ਇੱਥੇ ਰਵਾਂ ਤਾਂ ਕਰਕੇ ਫਿਰ ਅਸੀਂ ਚੱਲੇ ਹਾਂ।
ਠੀਕ ਆ।
ਕੱਟ ਲੈ।
ਰੁਕ ਦੇ। ਫਿਰ ਕੀ ਹੋ ਗਿਆ, ਕਿਉਂ ਟੈਨਸ਼ਨ ਲੈਣ ਡਿਆ? ਹੈਗਾ ਤੂੰ ਸਾਡਾ ਭਰਾ ਹੀ ਆ, ਭਾਵੇਂ ਸਾਡੇ ਨਾਲ ਨਹੀਂ ਰਹਿਣਾ, ਕੋਈ ਗੱਲ ਨਹੀਂ, ਤੇਰੀ ਸਾਰੀ ਮੁਸ਼ਕਲਾਂ ਹੱਲ ਕਰਾਂਗੇ। ਚੱਲ ਜੋਬਨ, ਪਾਣੀ ਲੈ ਕੇ ਆ।
ਵਿੰਦਰ
ਯਾਰ ਕਿਉਂ ਟੈਨਸ਼ਨ ਲੈਣ ਡਿਆ ਤੂੰ? ਭਾਵੇਂ ਤੂੰ ਸਾਡੇ ਨਾਲ ਰਹੀ ਰਿਹਾ, ਹੈਗਾ ਤਾਂ ਸਾਡਾ ਭਰਾ ਹੀ ਆ।
ਯਾਰ
ਨਹੀਂ, ਉਹਦੇ ਬਾਹਰ ਹੀ ਬੈਠੇ ਆ।
ਮੈਂ ਤੈਨੂੰ ਭੇਜਤਾ ਸੀ ਵੀ ਜਾ ਘਰ ਨੂੰ, ਤੇ ਹੁਣ ਕਰਨ ਡਿਆ ਇੱਥੇ।
ਇੱਕ ਮਿੰਟ, ਕੱਟ ਲੈ। ਇੱਕ।
ਵੀਰੇ, ਤੁਸੀਂ ਇੰਨੀ ਗੱਲ ਕਿਉਂ ਕਹੀ ਉਹਨੂੰ? ਉਹਦੇ ਵਿਚਾਰਾ ਇੱਥੇ ਆਸਰਾ ਲੈਣ ਆਇਆ ਸਾਡੇ ਕੋਲੇ।
ਤੁਹਾਨੂੰ ਪਤਾ ਵੀਰ ਜੀ, ਉਹ ਕਿੰਨੀ ਮਜਬੂਰੀ 'ਚ ਆਇਆ ਇੱਥੇ।
ਮੈਨੂੰ ਬਹੁਤ ਗਲਤ ਲੱਗ ਰਿਹਾ ਉਹ। ਇੱਕ।
ਯਾਰ ਤੁਸੀਂ ਕਿਉਂ ਉਹਨੂੰ ਮਨਾ ਕਰਤਾ? ਉਹਦੇ ਵਿਚਾਰਾ ਆਸਰਾ ਲੈਣ ਆਇਆ ਇੱਥੇ।
ਵੀਰ ਜੀ, ਉਹ ਤੇ ਮਜਬੂਰੀ 'ਚ ਆਇਆ, ਤੇ ਜੇ ਉਹਨੂੰ ਮਜਬੂਰੀ ਨਾ ਹੁੰਦੀ ਤੇ ਉਹ ਇੱਥੇ ਕੀ ਲੈਣ ਆਉਂਦਾ?
ਦੋ ਇੱਕ।
ਵਿੰਦਰ, ਆਹੋ ਤੇ ਗੱਲ ਆ, ਹੁਣ ਉਹਨੂੰ ਮਜਬੂਰੀ ਤੇ ਤਾਂ ਆਇਆ। ਜਿੱਦਣ ਸਾਡੇ ਤੇ ਏਡੀ ਵੱਡੀ ਪਹਾੜ ਡਿੱਗਾ ਸੀ ਵੀ, ਉਦਣ ਕਿੱਥੇ ਸੀ?
ਐਡੀ ਵੱਡੀ ਪਹਾੜ, ਐਡੀ ਵੱਡੀ ਪਹਾੜ, ਠੀਕ ਹੈ। ਐਂਡ ਇੱਕ।
ਵਿੰਦਰ, ਏਡੀ ਕਿਹੜੀ ਮਜਬੂਰੀ ਉਹਦੀ ਜਿਹੜਾ ਹੁਣ ਆਇਆ ਵਾ? ਤੇ ਜਿੱਦਣ ਸਾਡੇ ਡੈਡੀ ਨੂੰ ਇਦਾਂ ਹੋਇਆ ਇਦਾਂ, ਤੇ ਉਦਣ ਕਿੱਥੇ ਸੀ? ਉਦਣ ਦਾ ਅਜੇ ਤੱਕ ਨਹੀਂ ਆਇਆ ਨਾ।
ਗਲਤ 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 ਚਲਾ ਗਿਆ, ਗਲਤ ਚਲਾ ਗਿਆ।
ਸਾਡੇ ਡਰ ਨੂੰ ਇਦਾਂ ਹੈ ਇਦਾਂ।
ਇੱਕ।
ਇਹੋ ਤੇ ਗੱਲ ਆ ਵਿੰਦਰ, ਉਹਨੂੰ ਮਜਬੂਰੀ ਆ ਤੇ ਉਹ ਆਇਆ, ਤੇ ਉਦਣ ਕਿੱਥੇ ਸੀ?
ਰੁਕਦੀ ਹੁਣ।
ਇੱਕ।
ਆਹੋ ਤੇ ਗੱਲ ਆ ਵਿੰਦਰ, ਹੁਣ ਉਹਨੂੰ ਮਜਬੂਰੀ ਆ ਤੇ ਉਹ ਆ ਗਿਆ, ਤੇ ਜਿੱਦਣ ਡੈਡੀ ਨਾਲ ਇਦਾਂ ਹੋਇਆ ਸੀ ਉਦਣ?
ਜਾ।
ਦੋ ਇੱਕ। ਦੋ ਇੱਕ।
ਵੀਰ ਜੀ, ਹੁਣ ਕੀ ਕਰੀਏ? ਹੁਣ ਉਹ ਘਰ ਆਇਆ ਵਾ, ਘਰ ਆਏ ਨੂੰ ਕਿੱਦਾਂ ਮੋੜੀਏ?
ਯਾਰ ਕੀ ਕਹਿਣਾ ਭੁੱਲ ਗਿਆ ਮੈਂ।
ਇੱਕ।
ਯਾਰ ਉਹ ਅੱਗੇ ਦੱਸਣ ਡੇ ਆ ਕਿ ਅਸੀਂ ਇੱਕ ਰਾਤ ਬਾਹਰ ਕੱਢੀ ਆ, ਤੇ ਹੁਣ ਮਜਬੂਰੀ 'ਚ ਜਾਣ ਕਿੱਥੇ ਉਹ, ਜੇ ਅਸੀਂ ਵੀ ਘਰੋਂ ਕੱਢ ਦਈਏ ਤੇ।
ਉਹ ਯਾਰ ਤੁਹਾਨੂੰ ਬੜਾ ਹੀ ਆਉਣ ਡਿਆ ਦੋਵਾਂ ਨੂੰ ਉਹਦਾ। ਜਾਓ ਚੱਲ ਜਾਓ ਤੁਸੀਂ ਨਾਲ ਉਹਨਾਂ ਦੇ, ਜੇ ਬਹੁਤਾ ਪਿਆਰ ਆਉਣ ਡਿਆ ਤੁਹਾਨੂੰ ਤੇ।
ਚੱਲ ਯਾਰ ਚੱਲੀਏ ਐਵੇਂ।
ਯਾਰ ਬੜਾ ਵਧੀਆ ਸਿਸਟਮ ਐਦਾਂ ਹੋਈਦਾ ਨਹੀਂ ਜਾਣਾ।
ਬੜਾ ਵਧੀਆ ਬਣ ਗਿਆ।
ਉੱਠਣ ਤੱਕ ਰਹਿਣ ਦੇ, ਉੱਠਣ ਤੱਕ।
ਦੋ ਇੱਕ।
ਯਾਰ ਉਹ ਅੱਗੇ ਕਹਿਣ ਡੇ ਕਿ ਅਸੀਂ ਇੱਕ ਰਾਤ ਬਾਹਰ ਕੱਢੀ ਆ, ਤੇ ਜੇ ਹੁਣ ਅਸੀਂ ਵੀ ਘਰੋਂ ਕੱਢ ਦਈਏ ਤਾਂ ਉਹ ਕਿੱਧਰ ਨੂੰ ਜਾਣਗੇ ਉਹ?
ਉਹ ਯਾਰ ਤੁਹਾਨੂੰ ਬੜਾ ਪਿਆਰ ਆਉਣ ਡਿਆ ਦੋਵਾਂ ਤੇ। ਜਾਣਾ ਜਾਓ ਤੁਸੀਂ ਵੀ, ਨਾਲ ਰਹੋ ਇਕੱਠੇ ਜਾਣੇ ਸਾਰੇ ਜਾ- ਇਕੱਠੇ ਰਹੋ ਜਿੱਥੇ ਰਹਿਣਾ।
ਚੱਲੀਏ ਫਿਰ ਆਪਾਂ ਵੀ।
ਇੱਕ।
ਲੈ ਦੱਸ ਵੇ ਓਏ, ਇਹਨਾਂ ਦੋਵਾਂ ਨੂੰ ਕਿੱਡਾ ਪਿਆਰ ਚੜਿਆ ਜੋ ਬੰਦਾ ਓਏ। ਦੱਸ ਮੈਂ ਕਦੀ ਨਾ ਵੜਨ ਦਾ ਇਹਨੂੰ ਘਰ।
ਹਨੇਰਾ ਹੋ ਗਿਆ ਬਾਬਾ ਨਾ।
ਜੋਬਨ ਆ ਅੰਦਰ ਆ, ਮੇਰੀ ਗੱਲ ਸੁਣ ਇੱਕ ਮਿੰਟ।
ਠੀਕ।
ਉਹ ਤੁਸੀਂ ਬਹਿ ਜਾਓ ਇੱਥੇ, ਅਸੀਂ ਕੋਈ ਗੱਲ ਕਰ ਲਈਏ। ਉਹ ਜਾ
ਉਹ ਤੁਸੀਂ ਤੇ ਆਪਸ ਚ ਖਿਲ ਰਹੇ। ਹਨੇਰਾ ਹੋ ਗਿਆ ਬਾਬਾ ਨਾ।
ਜੋ ਮੇਰੀ ਗੱਲ ਸੁਣ ਇੱਕ।
ਠੀਕ ਹੈ।
ਉਹ ਯਾਰ ਭੁੱਲ ਗਿਆ ਸੀ ਫਿਰ ਇਹੋ ਇਹੋ ਆਹੋ ਯਾਰ।
ਜੋ ਤੂੰ ਬਹਿ ਇੱਕ ਮਿੰਟ ਬਾਊ, ਤੇ ਜੋਬਨ ਤੂੰ ਮੇਰੀ ਗੱਲ ਸੁਣ, ਤੇ ਮੈਂ ਤੁਹਾਨੂੰ ਮੋੜ ਦੂੰਗਾ।
ਉਹ ਕੋਈ ਗੱਲ ਨਹੀਂ, ਤੂੰ ਜਦੋਂ ਤੈਨੂੰ ਫੋਨ ਮੋੜ ਦੇ, ਤੂੰ ਲੈ ਜਾ ਮੇਰਾ ਵੀਰ, ਕੋਈ ਗੱਲ ਨਹੀਂ, ਹੁਣ ਤੈਨੂੰ ਰੱਖਣਾ ਨਹੀਂ ਕਰ, ਕੋਈ ਚੱਕਰ ਨਹੀਂ। ਜਾ ਦੇ।
ਓਏ ਯਾਰ ਕਿੱਡਾ ਸੋਹਣਾ ਕਾਂਡੇ ਸੀ, ਮੈਂ ਪੂਰੀ ਫਾਰਮ ਦੀ।
ਜ਼ਿੰਦਗੀ 'ਚ ਬੜੇ ਉਤਰਾਅ ਚੜ੍ਹਾਅ ਆਉਂਦੇ ਆ, ਉਹਨੇ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਤੇ ਕਦੇ ਵੀ ਤੈਨੂੰ ਲੋੜ ਪੈਂਦੀ ਤਾਂ ਮੇਰਾ ਵੀਰ ਮੈਨੂੰ ਫੋਨ ਕਰੀ।
ਹੁਣ ਤੈਨੂੰ ਉਹਨੇ ਨਹੀਂ ਰਹਿਣ ਦੇਣਾ ਤੇ ਜ਼ਿੰਦਗੀ 'ਚ ਬੜੇ ਉਤਰਾਅ ਚੜ੍ਹਾਅ ਆਉਂਦੇ ਆ ਤੇ ਜਦੋਂ
ਤੇ ਭਰਾਵਾਂ ਆਪਣੇ ਕੋਲ ਜਾ ਨਹੀਂ ਸਕਦਾ, ਉਹਦਾ ਕਿੱਥੋਂ ਪਤਾ ਕਰ ਲੱਗੂਗਾ? ਭੱਜ ਗਏ।
ਮਰਜ਼ੀ ਵੇਖ ਲਓ ਤੁਸੀਂ ਵੀ ਜਾਣਾ ਕਿ ਨਹੀਂ ਜਾਣਾ, ਪਰ ਮੇਰਾ ਮਨ ਨਹੀਂ ਜੇ ਮੰਨਦਾ ਵੀ ਤੁਸੀਂ ਜਾਓ ਨਾ। ਮੈਂ ਤੇਰੇ ਵੱਲ
ਉਹਨਾਂ ਲੈ ਗਈ ਹੋਣਾ, ਵੇਖ ਲਿਓ ਪੱਕਾ, ਜਿੱਦਾਂ ਗਏ ਆ ਨਾ, ਉਹਨਾਂ ਲੈ ਆਉਣਾ ਉਹਨਾਂ ਨੂੰ।
ਮੈਂ ਤੇਰੇ ਵੱਲ ਤਾਂ ਆਈ ਆ, ਤੂੰ ਏਦਾਂ ਕਰ। ਮੈਂ ਕਿਹਾ ਆਪਣੀ ਹੋਣੀ ਆ।
ਉਹ ਨਾ ਨਾ, ਜੇ ਕਿਤੇ ਗ- ਆਉਣਗੇ ਵੀ ਨਾ ਜਦੋਂ ਹੁਣ ਉਹਨਾਂ ਹਫਤੇ ਦੋ ਹਫ਼ਤਾਂ ਬਾਅਦ ਆਉਣਾ ਵਾ, ਦੋ ਹਫ਼ਤਾਂ ਬਾਅਦ।
ਕਟਿਓ ਕਟਿਓ।
ਦੋ ਹਫ਼ਤਾ।
ਖੂਨ ਹੀ ਤੇਰਾ, ਤੂੰ ਚਾਰ ਦਿਨ ਰੱਖ ਲੈਂਦਾ ਘਰ, ਚੱਲ ਉਹਦਾ ਵੀ ਜਿਹੜਾ ਗੁੱਸਾ ਵਾ ਠੰਡਾ ਮੱਠਾ ਹੋ ਜਾਂਦਾ। ਕੀ ਪਤਾ ਉਹ ਆ ਹੀ ਜਾਂਦਾ ਵਾਪਸ, ਜਾਂ ਹੀ ਆ ਜਾਂਦੇ ਉੱਤੇ ਤੇ ਅਸੀਂ ਮਨਾ ਕੇ ਲੈ ਜਾਂਦੇ ਉਹਨੂੰ।
ਰਮਨ, ਉਹਨਾਂ ਤੇ ਇਹੋ ਸੋਚਿਆ ਵਾ ਵੀ ਮਾਮੇ ਕੋ ਗਿਆ, ਹੁਣ ਪੈਲੀ ਉਹ ਲਊਗਾ ਮਾਮੇ ਵਾਲੀ। ਚੱਲ ਮੇਰਾ ਇਰਾਦਾ ਸੀ ਚੱਲ ਇੱਥੇ ਰਹੂਗਾ ਤੇ ਕੁੜੀ ਦਾ ਵਿਆਹ ਕਰਤਾ ਤੇ ਇਹਨੂੰ ਮੈਂ ਕੋਠੀ ਕਾਠੀ ਬਣਾ ਦਿੰਦਾ ਹੈਂ। ਚਲੋ ਮਾ- ਮਾੜੀਆਂ ਮੋਟੀਆਂ ਘਰਾਂ 'ਚ ਚੱਲ ਮਾੜੀਆਂ ਮੋਟੀਆਂ ਘਰਾਂ 'ਚ ਗੱਲਾਂ ਹੋ ਹੀ ਜਾਂਦੀਆਂ, ਇਹਦਾ ਮਤਲਬ ਇਹ ਥੋੜ੍ਹਾ ਵਾ ਵੀ ਆ ਬੈਗ ਚੁੱਕਿਆ ਤੇ ਭੱਜ ਪਏ।
ਦੋ ਇੱਕ।
ਹੁਣ ਪਤਾ ਨਹੀਂ ਵੀ ਕਿੱਥੇ ਆ ਤੇ ਕਿੱਥੇ ਨਹੀਂ, ਕਿੱਥੇ ਲੱਭੂੰਗਾ ਉਹਨੂੰ ਮੈਂ।
ਨਹੀਂ ਫਿਰ ਰਮਨ, ਤਾਂ ਕਰਕੇ ਫਿਰ ਅਸੀਂ ਚੱਲੇ ਹਾਂ।
ਠੀਕ ਆ।
ਕੱਟ ਲੈ।
ਰੁਕ ਦੇ। ਫਿਰ ਕੀ ਹੋ ਗਿਆ, ਕਿਉਂ ਟੈਨਸ਼ਨ ਲੈਣ ਡਿਆ? ਹੈਗਾ ਤੂੰ ਸਾਡਾ ਭਰਾ ਹੀ ਆ, ਭਾਵੇਂ ਸਾਡੇ ਨਾਲ ਨਹੀਂ ਰਹਿਣਾ, ਕੋਈ ਗੱਲ ਨਹੀਂ, ਤੇਰੀ ਸਾਰੀ ਮੁਸ਼ਕਲਾਂ ਹੱਲ ਕਰਾਂਗੇ। ਚੱਲ ਜੋਬਨ, ਪਾਣੀ ਲੈ ਕੇ ਆ।
ਵਿੰਦਰ ਆ।
ਯਾਰ ਕਿਉਂ ਟੈਨਸ਼ਨ ਲੈਣ ਡਿਆ ਤੂੰ? ਭਾਵੇਂ ਤੂੰ ਸਾਡੇ ਨਾਲ ਰਹੀ ਰਿਹਾ, ਹੈਗਾ ਤਾਂ ਸਾਡਾ ਭਰਾ ਹੀ ਆ।
ਉਹ ਯਾਰ
ਨਹੀਂ ਉਹਦੇ ਬਾਹਰ ਹੀ ਬੈਠੇ ਆ।
ਮੈਂ ਤੈਨੂੰ ਭੇਜਤਾ ਸੀ ਵੀ ਜਾ ਘਰ ਨੂੰ, ਤੇ ਹੁਣ ਕਰਨ ਡਿਆ ਇੱਥੇ।
ਇੱਕ ਕੱਟ ਲੈ। ਇੱਕ।
ਵੀਰੇ ਤੁਸੀਂ ਇੰਨੀ ਗੱਲ ਕਿਉਂ ਕਹੀ ਉਹਨੂੰ? ਉਹਦੇ ਵਿਚਾਰਾ ਇੱਥੇ ਆਸਰਾ ਲੈਣ ਆਇਆ ਸਾਡੇ ਕੋਲੇ।
ਤੁਹਾਨੂੰ ਪਤਾ ਵੀਰ ਜੀ, ਉਹ ਕਿੰਨੀ ਮਜਬੂਰੀ 'ਚ ਆਇਆ ਇੱਥੇ।
ਮੈਨੂੰ ਬਹੁਤ ਗਲਤ ਲੱਗ ਰਿਹਾ ਤੂੰ। ਇੱਕ।
ਯਾਰ ਤੁਸੀਂ ਕਿਉਂ ਉਹਨੂੰ ਮਨਾ ਕਰਤਾ? ਉਹਦੇ ਵਿਚਾਰਾ ਆਸਰਾ ਲੈਣ ਆਇਆ ਇੱਥੇ।
ਵੀਰ ਜੀ, ਉਹ ਤੇ ਮਜਬੂਰੀ 'ਚ ਆਇਆ, ਤੇ ਜੇ ਉਹਨੂੰ ਮਜਬੂਰੀ ਨਾ ਹੁੰਦੀ ਤੇ ਉਹ ਇੱਥੇ ਕੀ ਲੈਣ ਆਉਂਦਾ?
ਦੋ ਇੱਕ।
ਵਿੰਦਰ, ਆਹੋ ਤੇ ਗੱਲ ਆ, ਹੁਣ ਉਹਨੂੰ ਮਜਬੂਰੀ ਤੇ ਤਾਂ ਆਇਆ। ਜਿੱਦਣ ਸਾਡੇ ਤੇ ਏਡੀ ਵੱਡੀ ਪਹਾੜ ਡਿੱਗਾ ਸੀ ਵੀ, ਉਦਣ ਕਿੱਥੇ ਸੀ?
ਐਡੀ ਵੱਡੀ ਪਹਾੜ, ਐਡੀ ਵੱਡੀ ਪਹਾੜ, ਠੀਕ ਹੈ। ਐਂਡ ਇੱਕ।
ਵਿੰਦਰ, ਏਡੀ ਕਿਹੜੀ ਮਜਬੂਰੀ ਉਹਦੀ ਜਿਹੜਾ ਹੁਣ ਆਇਆ ਵਾ? ਤੇ ਜਿੱਦਣ ਸਾਡੇ ਡੈਡੀ ਨੂੰ ਇਦਾਂ ਹੋਇਆ ਇਦਾਂ, ਤੇ ਉਦਣ ਕਿੱਥੇ ਸੀ? ਉਦਣ ਦਾ ਅਜੇ ਤੱਕ ਨਹੀਂ ਆਇਆ ਨਾ।
ਸਾਡੇ ਡਰ ਨੂੰ ਇਦਾਂ ਹੈ ਇਦਾਂ।
ਇੱਕ।
ਇਹੋ ਤੇ ਗੱਲ ਆ ਵਿੰਦਰ, ਉਹਨੂੰ ਮਜਬੂਰੀ ਆ ਤੇ ਉਹ ਆਇਆ, ਤੇ ਉਦਣ ਕਿੱਥੇ ਸੀ?
ਰੁਕਦੀ ਹੁਣ।
ਇੱਕ।
ਆਹੋ ਤੇ ਗੱਲ ਆ ਵਿੰਦਰ, ਹੁਣ ਉਹਨੂੰ ਮਜਬੂਰੀ ਆ ਤੇ ਉਹ ਆ ਗਿਆ, ਤੇ ਜਿੱਦਣ ਡੈਡੀ ਨੇ ਇਦਾਂ ਹੋਇਆ ਸੀ ਉਦਣ।
ਦੋ ਇੱਕ। ਦੋ ਇੱਕ।
ਵੀਰ ਜੀ, ਹੁਣ ਕੀ ਕਰੀਏ? ਹੁਣ ਉਹ ਘਰ ਆਇਆ ਵਾ, ਘਰ ਆਏ ਨੂੰ ਕਿੱਦਾਂ ਮੋੜੀਏ?
ਯਾਰ ਕੀ ਕਹਿਣਾ ਭੁੱਲ ਗਿਆ ਮੈਂ।
ਇੱਕ।
ਯਾਰ ਉਹ ਤਾਂ ਅੱਗੇ ਦੱਸਣ ਡੇ ਆ ਕਿ ਅਸੀਂ ਇੱਕ ਰਾਤ ਬਾਹਰ ਕੱਢੀ ਆ, ਤੇ ਹੁਣ ਮਜਬੂਰੀ 'ਚ ਜਾਣ ਕਿੱਥੇ ਉਹ, ਜੇ ਅਸੀਂ ਵੀ ਘਰੋਂ ਕੱਢ ਦਈਏ ਤੇ।
ਉਹ ਯਾਰ ਤੁਹਾਨੂੰ ਬੜਾ ਹੀ ਆਉਣ ਡਿਆ ਦੋਵਾਂ ਨੂੰ ਉਹਦਾ। ਜਾਓ ਚੱਲ ਜਾਓ ਤੁਸੀਂ ਨਾਲ ਉਹਨਾਂ ਦੇ, ਜੇ ਬਹੁਤਾ ਪਿਆਰ ਆਉਣ ਡਿਆ ਤੁਹਾਨੂੰ ਤੇ।
ਚੱਲ ਯਾਰ ਚੱਲੀਏ ਐਵੇਂ।
ਬੜਾ ਵਧੀਆ ਸਿਸਟਮ।
ਬੜਾ ਵਧੀਆ ਬਣ ਗਿਆ।
ਐਦਾਂ ਹੋਈਦਾ ਥੋੜੀ ਜਾਣਾ।
ਉੱਠਣ ਤੱਕ ਰਹਿਣ ਦੇ, ਉੱਠਣ ਤੱਕ।
ਦੋ ਇੱਕ।
ਯਾਰ ਉਹ ਅੱਗੇ ਕਹਿਣ ਡੇ ਕਿ ਇੱਕ ਰਾਤ ਬਾਹਰ ਕੱਢੀ ਆ, ਤੇ ਜੇ ਹੁਣ ਅਸੀਂ ਵੀ ਘਰੋਂ ਕੱਢ ਦਈਏ ਤਾਂ ਕਿੱਧਰ ਨੂੰ ਜਾਣਗੇ ਉਹ?
ਉਹ ਯਾਰ ਤੁਹਾਨੂੰ ਬੜਾ ਪਿਆਰ ਆਉਣ ਡਿਆ ਦੋਵਾਂ ਤੇ ਜਾਣਾ ਜਾਓ ਤੁਸੀਂ ਨਾਲ ਰਹੋ ਇਕੱਠੇ ਜਾਣੇ ਸਾਰੇ ਜਾ- ਇਕੱਠੇ ਰਹੋ ਜਿੱਥੇ ਰਹਿਣਾ।
ਚੱਲੀਏ ਫਿਰ ਆਪਾਂ ਵੀ।
ਇੱਕ।
ਲੈ ਦੱਸ ਵੇ ਓਏ, ਇਹਨਾਂ ਦੋਵਾਂ ਨੂੰ ਕਿੱਡਾ ਪਿਆਰ ਚੜਿਆ ਜੋ ਬੰਦਾ ਓਏ। ਦੱਸ ਮੈਂ ਕਦੀ ਨਾ ਵੜਨ ਦਾ ਇਹਨੂੰ ਘਰ।
ਹਨੇਰਾ ਹੋ ਗਿਆ ਬਾਬਾ ਨਾ।
ਜੋਬਨ ਆ ਅੰਦਰ ਆ, ਮੇਰੀ ਗੱਲ ਸੁਣ ਇੱਕ ਮਿੰਟ।
ਠੀਕ।
ਉਹ ਤੁਸੀਂ ਬਹਿ ਜਾਓ ਇੱਥੇ, ਅਸੀਂ ਕੋਈ ਗੱਲ ਕਰ ਲਈਏ।
ਉਹ ਤੁਸੀਂ ਤੇ ਆਪਸ ਚ ਖਿਲ ਰਹੇ। ਹਨੇਰਾ ਹੋ ਗਿਆ ਬਾਬਾ ਨਾ।
ਜੋ ਮੇਰੀ ਗੱਲ ਸੁਣ ਇੱਕ।
ਠੀਕ ਹੈ।
ਓ ਯਾਰ ਇਹ ਭੁੱਲ ਗਿਆ ਜੀ ਫਿਰ।
ਜੋ ਤੂੰ ਬਹਿ ਇੱਕ ਮਿੰਟ ਬਾਬੂ ਤੇ ਜੋਬਨ ਤੂੰ ਮੇਰੀ ਗੱਲ ਸੁਣ।
ਆਹੋ।
ਤੇ ਮੈਂ ਤੁਹਾਨੂੰ ਮੋੜ ਦੂੰਗਾ।
ਉਹ ਕੋਈ ਗੱਲ ਨਹੀਂ, ਤੂੰ ਜਦੋਂ ਤੈਨੂੰ ਫੋਨ ਮੋੜਦੀ ਤੂੰ ਲੈ ਜਾ ਮੇਰਾ ਵੀਰ, ਕੋਈ ਗੱਲ ਨਹੀਂ, ਉਹਨੇ ਤੈਨੂੰ ਰੱਖਣਾ ਨਹੀਂ ਕਰ, ਕੋਈ ਚੱਕਰ ਨਹੀਂ। ਜਾ ਦੇ।
ਓਏ ਯਾਰ ਕਿੱਡਾ ਸੋਹਣਾ ਕਾਂਡੇ ਸੀ, ਮੈਂ ਪੂਰੀ ਫਾਰਮ 'ਚ।
ਜ਼ਿੰਦਗੀ 'ਚ ਬੜੇ ਉਤਰਾਅ ਚੜ੍ਹਾਅ ਆਉਂਦੇ ਆ, ਉਹਨੇ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਤੇ ਕਦੇ ਵੀ ਤੈਨੂੰ ਲੋੜ ਪੈਂਦੀ ਤਾਂ ਮੇਰਾ ਵੀਰ ਮੈਨੂੰ ਫੋਨ ਕਰੀ। ਹੁਣ ਤੈਨੂੰ ਉਹਨੇ ਨਹੀਂ ਰਹਿਣ ਦੇਣਾ, ਤੇ ਜ਼ਿੰਦਗੀ 'ਚ ਬੜੇ ਉਤਰਾਅ ਚੜ੍ਹਾਅ ਆਉਂਦੇ ਆ ਤੇ ਜਦੋਂ
ਤੇ ਭਰਾਵਾਂ ਆਪਣੇ ਕੋਲ ਜਾ ਨਹੀਂ ਸਕਦਾ, ਉਹਦਾ ਕਿੱਥੋਂ ਪਤਾ ਕਰ ਲੱਗੂਗਾ? ਭੱਜ ਗਏ।
ਮਰਜ਼ੀ ਵੇਖ ਲਓ ਤੁਸੀਂ ਵੀ ਜਾਣਾ ਕਿ ਨਹੀਂ ਜਾਣਾ, ਪਰ ਮੇਰਾ ਮਨ ਨਹੀਂ ਜੇ ਮੰਨਦਾ ਵੀ ਤੁਸੀਂ ਜਾਓ। ਨਾ ਮੈਂ ਤੇਰੇ ਵੱਲ
ਉਹਨਾਂ ਲੈ ਗਈ ਹੋਣਾ, ਵੇਖ ਲਿਓ ਪੱਕਾ, ਜਿੱਦਾਂ ਗਏ ਆ ਨਾ ਉਹਨਾਂ ਲੈ ਆਉਣਾ ਉਹਨਾਂ ਨੂੰ।
ਮੈਂ ਤੇਰੇ ਵੱਲ ਤਾਂ ਆਈ ਆ, ਤੂੰ ਏਦਾਂ ਕਰ। ਮੈਂ ਕਿਹਾ ਆਪਣੀ ਹੋਣੀ ਆ।
ਉਹ ਨਾ ਨਾ, ਜੇ ਕਿਤੇ ਗ- ਆਉਣਗੇ ਵੀ ਨਾ ਜਦੋਂ ਹੁਣ ਉਹਨਾਂ ਹਫਤੇ ਦੋ ਹਫ਼ਤਾਂ ਬਾਅਦ ਆਉਣਾ ਵਾ, ਦੋ ਹਫ਼ਤਾਂ ਬਾਅਦ।
ਕਟਿਓ ਕਟਿਓ।
ਦੋ ਹਫ਼ਤਾ।
ਖੂਨ ਹੀ ਤੇਰਾ, ਤੂੰ ਚਾਰ ਦਿਨ ਰੱਖ ਲੈਂਦਾ ਘਰ, ਚੱਲ ਉਹਦਾ ਵੀ ਜਿਹੜਾ ਗੁੱਸਾ ਵਾ ਠੰਡਾ ਮੱਠਾ ਹੋ ਜਾਂਦਾ। ਕੀ ਪਤਾ ਉਹ ਆ ਹੀ ਜਾਂਦਾ ਵਾਪਸ, ਜਾਂ ਅਸੀਂ ਆ ਜਾਂਦੇ ਉੱਤੇ ਤੇ ਅਸੀਂ ਮਨਾ ਕੇ ਲੈ ਜਾਂਦੇ ਉਹਨੂੰ।
ਰਮਨ ਉਹਨਾਂ ਤੇ ਇਹੋ ਸੋਚਿਆ ਵਾ ਵੀ ਮਾਮੇ ਕੋ ਗਿਆ ਹੁਣ ਪੈਲੀ ਉਹ ਲਊਗਾ ਮਾਮੇ ਵਾਲੀ। ਚੱਲ ਮੇਰਾ ਇਰਾਦਾ ਸੀ ਚੱਲ ਇੱਥੇ ਰਹੂਗਾ ਤੇ ਕੁੜੀ ਦਾ ਵਿਆਹ ਕਰਤਾ ਤੇ ਇਹਨੂੰ ਮੈਂ ਕੋਠੀ ਕਾਠੀ ਬਣਾ ਦੇਣਾ ਹੈਂ। ਚਲੋ ਮਾ- ਮਾੜੀਆਂ ਮੋਟੀਆਂ ਘਰਾਂ 'ਚ ਚੱਲ ਮਾੜੀਆਂ ਮੋਟੀਆਂ ਘਰਾਂ 'ਚ ਗੱਲਾਂ ਹੋ ਹੀ ਜਾਂਦੀਆਂ, ਇਹਦਾ ਮਤਲਬ ਇਹ ਥੋੜ੍ਹਾ ਵਾ ਵੀ ਆ ਬੈਗ ਚੁੱਕਿਆ ਤੇ ਭੱਜ ਪਏ।
ਦੋ ਇੱਕ।
ਹੁਣ ਪਤਾ ਨਹੀਂ ਵੀ ਕਿੱਥੇ ਆ ਤੇ ਕਿੱਥੇ ਨਹੀਂ, ਕਿੱਥੇ ਲੱਭੂੰਗਾ ਉਹਨੂੰ ਮੈਂ।